ਪੰਜਾਬ 'ਚ ਚੌਦਾਂ ਫਰਵਰੀ ਨੂੰ ਹੋਈਆਂ ਅੱਠ ਨਗਰ ਨਿਗਮ ਅਤੇ ਇੱਕ ਸੌ ਨੌਂ ਨਗਰ ਕੌਂਸਲਾਂ ਅਤੇ ਪੰਚਾਇਤਾਂ ਦੇ ਸਥਾਨਕ ਚੋਣਾਂ ਦੇ ਨਤੀਜਿਆਂ ਦਾ ਐਲਾਨ ਅੱਜ ਕੀਤਾ ਜਾ ਰਿਹਾ ਹੈ ਤੇ ਅੱਜ ਸਵੇਰੇ ਨੌਂ ਵਜੇ ਤੋਂ ਹੀ ਵੋਟਾਂ ਦੀ ਗਿਣਤੀ ਸ਼ੁਰੂ ਹੋ ਗਈ ਹੈ, ਜੋ ਉਮੀਦਵਾਰਾਂ ਦੀ ਕਿਸਮਤ ਤੈਅ ਕਰ ਰਹੀ ਹੈ, ਜਿਸ ਨੂੰ ਲੈ ਕੇ ਪਾਇਲ ਨਗਰ ਕੌਂਸਲ ਦੇ ਨਤੀਜੇ ਸਾਹਮਣੇ ਆਏ ਨੇ। ਗਿਆਰਾਂ ਵਾਰਡਾਂ ਵਿੱਚੋਂ ਨੌਂ ਕਾਂਗਰਸ, ਇੱਕ ਅਕਾਲੀ ਦਲ ਤੇ ਇੱਕ ਆਜ਼ਾਦ ਉਮੀਦਵਾਰ ਜੇਤੂ ਰਹੇ ਨੇ। ਦਿਲਚਸਪ ਗੱਲ ਇਹ ਹੈ ਕਿ ਵਾਰਡ ਨੰਬਰ ਛੇ ਅਤੇ ਨੌਂ ਵਿੱਚ ਕਾਂਗਰਸ ਦੇ ਹਿੱਸੇ ਨਾ ਆਏ ਵਾਰਡ ਨੰਬਰ ਨੌਂ ਦੇ ਭਾਜਪਾ ਆਗੂ ਚੀਮਾ ਤੇ ਅਕਾਲੀ ਆਗੂ ਪ੍ਰੋਫੈਸਰ ਚੀਮਾ ਦੇ ਉਲਟ ਨਤੀਜੇ ਸੁਣਾਏ ਨੇ।
ਵਰਕਰਾਂ ਦਾ, ਸਾਥੀਆਂ ਦਾ, ਲੀਡਰ ਸਾਹਿਬਾਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਸੁਚੱਜੀ ਅਗਵਾਈ ਦਿੱਤੀ। ਵਰਕਰਾਂ ਨੇ, ਲੀਡਰਾਂ ਨੇ ਇੱਕ ਕੜੀ ਨਾਲ ਕੜੀ ਜੋੜ ਕੇ ਕੰਪੇਨ ਕੀਤੀ। ਉਹਦਾ ਇਹ ਨਤੀਜਾ ਵਾ ਵੀ ਕਾਂਗਰਸ ਪਾਰਟੀ ਦੀਆਂ ਜਿਹੜੀਆਂ ਪੰਜਾਬ ਪ੍ਰਤੀ, ਸ਼ਹਿਰਾਂ ਪ੍ਰਤੀ ਨੀਤੀਆਂ ਨੇ ਕੈਪਟਨ ਅਮਰਿੰਦਰ ਸਿੰਘ ਜੀ ਦੀਆਂ, ਉਹਦੇ ਤੇ ਮੋਹਰ ਲੱਗੀ ਆ ਤੇ ਪੈਲ ਚ ਅੱਜ ਗਿਆਰਾਂ ਸੀਟਾਂ ਚੋਂ ਨੌਂ ਸੀਟਾਂ ਕਾਂਗਰਸ ਪਾਰਟੀ ਜਿੱਤੀ ਆ। ਅਕਾਲੀ ਦਲ ਸਿਰਫ ਇੱਕ ਸੀਟ ਜਿੱਤ ਚੁੱਕਿਆ, ਇੱਕ ਆਜ਼ਾਦ ਜਿੱਤਿਆ, ਜਦ ਕਿ ਚੁਟਕਲੇਬਾਜ਼, ਡਰਾਮੇਬਾਜ਼ ਕੇਜਰੀਵਾਲ ਪਾਰਟੀ ਸਿਰਫ ਖਾਤਾ ਵੀ ਨਹੀਂ ਖੋਲ ਸਕੀ। ਜ਼ਮਾਨਤਾਂ ਜ਼ਬਤ ਹੋਈਆਂ ਨੇ ਸਾਰੇ ਉਮੀਦਵਾਰਾਂ ਦੀਆਂ। ਇਹ ਤੋਂ ਸਿੱਧ ਹੁੰਦਾ ਵੀ ਜਿਹੜਾ ਡਰਾਮਾ, ਚੁਟਕਲਾ, ਉਹ ਲੋਕਾਂ ਦੇ ਸਾਹਮਣੇ ਆ। ਤੇ ਪੈਲ ਸ਼ਹਿਰ ਦੇ ਲੋਕਾਂ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਪੈਲ ਦੀ ਡਿਵੈਲਪਮੈਂਟ ਤੇ ਮੋਹਰ ਲਾਈ ਆ। ਪੈਲ ਦੀ ਕਾਂਗਰਸ ਪਾਰਟੀ ਦੀ ਜਿਹੜੀ ਸਮੁੱਚੀ ਲੀਡਰਸ਼ਿਪ ਆ, ਉਹਨਾਂ ਦਾ ਧੰਨਵਾਦ ਕਰਦਾ। ਮੈਂ ਆਪਣੇ ਵੀਹ ਬਾਈ ਸਾਲ ਦੇ ਰਾਜਨੀਤਿਕ ਜੀਵਨ 'ਚ ਪਹਿਲੀ ਵਾਰ ਦੇਖਿਆ ਵੀ ਸਾਡੇ ਸ਼ਹਿਰ ਦੇ ਜਿਹੜੇ ਪੁਰਾਣੇ ਕਾਂਗਰਸੀ ਸੀ, ਏਜਡ ਸੀ, ਇੱਕ ਮੁੱਠ ਹੋ ਕੇ ਲੜਾਈ ਲੜੇ ਨੇ। ਸ਼ਾਨਦਾਰ ਨਤੀਜਾ ਉਹਨਾਂ ਦੀ ਬਦੌਲਤ ਹੈ। ਉਹਨਾਂ ਨੂੰ ਮੈਂ ਸਲਾਮ ਤੇ ਸਲੂਟ।
ਕਾਂਗਰਸ ਪਾਰਟੀ
ਕਰਨਾ ਚਾਹੁੰਦੇ ਹੋ ਭਵਿੱਖ ਦੇ ਵਿੱਚ? ਜੋ ਅਸੀਂ ਚੋਣ ਵਾਅਦਾ ਕੀਤਾ, ਚੋਣਾਂ ਦੇ ਵਿੱਚ ਬੋਲੇ ਆ, ਵਿਦਨ ਛੇ ਮਹੀਨੇ ਦੇ ਵਿੱਚ ਉਹ ਪੂਰਾ ਕਰਕੇ ਦਵਾਂਗੇ ਤੇ ਨਾਲ ਦੀ ਨਾਲ ਹੋਰ ਸ਼ਹਿਰ ਦੀ ਜਿਹੜੀ ਲੋੜ ਮੰਗ ਹੋਊ ਪੰਜਾਬ ਸਰਕਾਰ ਤੋਂ, ਮਾਨਯੋਗ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੋਂ, ਉਹ ਹਰ ਹੀਲਾ ਵਸੀਲਾ ਵਰਤ ਕੇ ਮੈਂ ਲੈ ਕੇ ਆਊਂ। ਪੈਲ ਦੀ ਤਰੱਕੀ ਲਈ, ਪੈਲ ਦੀ ਖੁਸ਼ਹਾਲੀ ਲਈ, ਪੈਲ ਦੀ ਡਿਵੈਲਪਮੈਂਟ ਲਈ, ਪੈਲ ਦਾ ਨਵੀਨੀਕਰਨ ਲਈ ਅਸੀਂ ਬਹੁਤ ਵੱਡੇ ਵੱਡੇ ਪੱਧਰ ਤੇ ਗ੍ਰਾਂਟਾਂ ਲੈ ਕੇ ਆਵਾਂਗੇ। ਤੇ ਸਾਰੇ ਉਮੀਦਵਾਰ ਜਿਹੜੇ ਜਿੱਤੇ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਜਿਵੇਂ ਲੋਕਾਂ 'ਚ ਵੋਟ ਲੈ ਕੇ ਆਏ ਨੇ, ਉਵੇਂ ਲੋਕਾਂ 'ਚ ਵਿਚਰਨ, ਉਵੇਂ ਲੋਕਾਂ ਦੇ ਦੁੱਖ ਸੁੱਖ 'ਚ ਜਾਣ। ਲੋਕਾਂ ਨੂੰ ਆਸਾਂ ਉਮੀਦਾਂ ਹੁੰਦੀਆਂ ਨੇ ਆਪਦੇ ਉਮੀਦਵਾਰ ਤੇ, ਤੇ ਉਹ ਸਾਰੇ ਉਮੀਦਵਾਰਾਂ ਨੂੰ ਬੇਨਤੀ ਆ ਵੀ ਜਿਵੇਂ ਪਹਿਲਾਂ ਮਿਲਦੇ ਸੀ, ਉਵੇਂ ਹੀ ਲੋਕਾਂ ਨੂੰ ਮਿਲਣ ਤੇ ਲੋਕਾਂ ਦਾ ਪਿਆਰ ਸਹਿਯੋਗ ਲੈਣ। ਇਹ ਸਾਡਾ ਸੈਮੀਫਾਈਨਲ ਸੀ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਦਾ। ਅੱਜ ਪੰਜਾਬ ਅੰਦਰ ਮੁੱਢ ਬੰਨਿਆ ਗਿਆ। ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ 'ਚ ਦੁਬਾਰਾ ਦੋ ਹਜ਼ਾਰ ਬਾਈ 'ਚ ਪੰਜਾਬ ਵਿਧਾਨ ਸਭਾ ਜਿੱਤਾਂਗੇ ਤੇ ਕਾਂਗਰਸ ਦੀ ਸਰਕਾਰ।